ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਪ ਉਮੀਦਵਾਰ ਲਾਲਜੀਤ ਭੁੱਲਰ ਦੇ ਹੱਕ ਵਿੱਚ ਕਪੂਰਥਲਾ 'ਚ ਕੱਢੀ ਗਈ ਮੋਟਰਸਾਈਕਲ ਰੈਲੀ। ਜਿੱਥੇ ਕਪੂਰਥਲਾ ਦੇ ਵੱਖ-ਵੱਖ ਪਿੰਡਾਂ ਵਿੱਚੋਂ ਨੌਜਵਾਨਾਂ ਨੇ ਹਿੱਸਾ ਲਿਆ, ਉੱਥੇ ਹੀ ਪਿੰਡ ਨਵਾਂ ਪਿੰਡ ਭੱਠੇ ਤੋਂ ਆਪ ਆਗੂ ਗੋਬਿੰਦ ਸਿੰਘ ਅਤੇ ਕਰਮਬੀਰ ਚੰਦੀ ਦੀ ਅਗਵਾਈ ਵਿੱਚ ਦੋ ਸੌ ਪੰਜਾਹ ਮੋਟਰਸਾਈਕਲ ਰੈਲੀ ਵਿੱਚ ਹੋਇਆ ਸ਼ਾਮਿਲ। ਕਪੂਰਥਲਾ ਤੋਂ ਪੱਤਰਕਾਰ ਹਰਵਿੰਦਰ ਬੱਗਾ ਦੀ ਵਿਸ਼ੇਸ਼ ਰਿਪੋਰਟ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਲਾਲਜੀਤ ਭੁੱਲਰ, ਲਾਲਜੀਤ ਭੁੱਲਰ, ਲਾਲਜੀਤ ਭੁੱਲਰ, ਆਮ ਆਦਮੀ ਪਾਰਟੀ, ਲਾਲਜੀਤ ਸਿੰਘ ਭੁੱਲਰ।
ਸਰ, ਅੱਜ ਜੋ ਰੈਲੀ ਰੱਖੀ ਗਈ ਹੈ, ਕੀ ਕਹਿਣਾ ਚਾਹੋਗੇ?
ਇਹ ਅੱਜ ਲੋਕ ਸਭਾ ਇਲੈਕਸ਼ਨ ਜਿਹੜੀ ਆ ਰਹੀ ਸਾਡੀ ਇੱਕ ਤਰੀਕ ਇੱਕ ਜੂਨ ਨੂੰ ਹੋ ਰਹੀ, ਉਹਦੇ ਅ, ਲਾਲਜੀਤ ਭੁੱਲਰ ਜੀ ਕਪੂਰਥਲੇ ਆ ਰਹੇ ਆ, ਉਹਦੇ ਸੰਬੰਧ ਵਿੱਚ ਰੱਖੀ ਗਈ। ਇੱਕ ਬਹੁਤ ਵੱਡਾ ਕਾਫਲਾ ਲੈ ਕੇ ਅਸੀਂ ਕਪੂਰਥਲੇ ਵਿੱਚ ਦੀ ਰੋਡ ਸ਼ੋਅ ਕਰ ਰਹੇ ਹਾਂ, ਜਿਹੜਾ ਕਿ ਸਦਰ ਬਾਜ਼ਾਰ ਦੇ ਵਿੱਚ ਦੀ ਹੁੰਦਾ ਹੋਇਆ ਮਾਤਾ ਭੱਦਰਕਾਲੀ ਤੇ ਜਾ ਕੇ ਖਤਮ ਹੋਵੇਗਾ। ਉਸ ਤੋਂ ਬਾਅਦ ਭੁੱਲਰ ਸਾਹਿਬ ਡੋਰ ਟੂ ਡੋਰ ਕਰਨਗੇ ਅ, ਸ਼ੇਖੂਪੁਰ ਵਿੱਚ ਤੇ ਕਪੂਰਥਲੇ ਵਿੱਚ।
ਅੱਜ ਜੋ ਰੈਲੀ ਰੱਖੀ ਗਈ ਹੈ, ਕੀ ਕਹਿਣਾ?
ਇੱਧਰ ਖੜੇ ਕਰੋ ਮੇਰੇ ਵੀਰ।
ਅੱਜ ਦੀ ਰੈਲੀ ਦਾ ਜੀ ਇਹ ਸਾਡੇ ਭਗਵੰਤ ਸਾਹਿਬ ਦਾ ਕਹਿਣਾ ਵੀ ਦਸ ਪੰਜਾਬ ਦੇ ਦਸ ਦੇ ਦਸ ਸੀਟਾਂ, ਤੇਰਾਂ ਦੇ ਤੇਰਾਂ ਸੀਟਾਂ ਜਿੱਤਾਂਗੇ। ਇਸ ਕਰਕੇ ਅੱਜ ਲਾਲਜੀਤ ਭੁੱਲਰ ਜੀ ਆ ਰਹੇ ਸਾਡੇ ਇੱਥੇ ਕਪੂਰਥਲੇ ਦੇ ਵਿੱਚ। ਇਸ ਕਰਕੇ ਅਸੀਂ ਇੱਥੇ ਘੱਟ ਤੋਂ ਘੱਟ ਪੰਜ ਸੌ ਮੋਟਰਸਾਈਕਲ ਤੇ ਪੰਜ ਸੱਤ ਸੌ ਬੰਦਾ, ਹਜ਼ਾਰ ਬੰਦੇ ਦੀ ਇਕੱਠ ਲੈ ਕੇ ਚੰਦੀ ਸਾਹਿਬ, ਕਰਮਵੀਰ ਚੰਦੀ ਸਾਹਿਬ ਦੇ ਨਾਲ ਲੱਗ ਕੇ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਇੱਥੋਂ ਰੈਲੀ ਪੂਰੇ ਬਾਜ਼ਾਰ ਤੱਕ ਕਢਾਵਾਂਗੇ। ਤੇ ਇਸ ਸਾਡੇ ਇਲਾਕਾ ਵਾਸੀਆਂ ਨੂੰ ਇਹ ਆ ਬੇਨਤੀ ਵੀ ਸਾਰੇ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਨੂੰ ਵੋਟ ਪਾਣ ਤੇ ਅਸੀਂ ਉਹਨਾਂ ਦਾ ਕੰਮਕਾਰ ਕਰਾਉਣ ਦੀ ਸਾਡੀ ਗਰੰਟੀ ਹੈ, ਚੰਦੀ ਸਾਹਿਬ ਦੀ ਗਰੰਟੀ ਹੋਊਗੀ।